ਪੀਟਰ ਪੀਟਰ ਬੋਧਰਾਜ ਵਾਸੀ ਜਿਹੜਾ ਅਹ, ਨੰਗਲਕੋਟ, ਇਹ ਲੜਕੀ ਨੂੰ ਜਿਹੜਾ ਵਾ ਬਰਗਲਾ ਕੇ ਲੈ ਗਿਆ।
ਹਾਂ, ਠੀਕ, ਪਰਚਾ ਹੋ ਗਿਆ, ਪਰਚਾ ਹੋ ਗਿਆ, ਹਾਂ।
ਪਰਚਾ ਹੋ ਗਿਆ। ਪਰ ਬਦਕਿਸਮਤੀ ਇਹ ਹੈ ਕਿ ਇਹਨਾਂ ਦੀ ਜਿਹੜੀ ਪ੍ਰੋਪਰ ਕਾਰਵਾਈ ਜਿਹੜੀ ਨਹੀਂ ਹੋਈ, ਉਹਨੂੰ ਅਰੈਸਟ ਨਹੀਂ ਪਾਇਆ।
ਕਦੋਂ ਦਾ
ਤੇ ਉਹ ਉਹ ਦੱਸੋ ਫਿਰ।
ਚਾਰ ਤਰੀਕ ਤੋਂ ਸਰ ਜੀ
ਆਹ ਦੱਸੋ।
ਜਿੱਥੇ ਜਾ ਕੇ ਰੱਖੀ ਦੀ ਹੈ ਜੀ।
ਹਾਂ, ਆਪਣਾ ਮਸਲਾ ਕੀ ਹੈ ਵੀ ਆਪਾਂ ਅਰੈਸਟ ਕਰਾਉਣਾ ਨਾ?
ਅਰੈਸਟ ਕਰਾਉਣੀ ਹੈ ਸਰ।
ਤੇ
ਇਸ ਬੰਦੇ ਕਾਰਵਾਈ ਤੁਰੰਤ ਮਤਲਬ
ਮੈਂ ਆਪਾਂ ਚੇਂਜ ਕਰਾ ਦਿੰਦਾ, ਆਈਓ ਚੇਂਜ ਕਰਾ ਦਿੰਦੇ ਆ। ਫਿਰ ਸਭ ਤੋਂ ਪਹਿਲਾਂ ਤਾਂ ਇਹੀ ਕੰਮ ਕਰੇਗੀ ਨਾ।
ਆਈਓ ਵੀ ਚੇਂਜ ਕਰੋ ਜਾਂ ਐਸਐਚਓ ਸਾਹਿਬ ਵੀ ਚੇਂਜ ਕਰੋ।
ਤੁਸੀਂ ਦੇਖੋ, ਐਸਐਚਓ ਤਾਂ ਸਾ ਐਸਐਸਪੀ ਸਾਹਿਬ ਨੇ ਚੇਂਜ ਕਰ ਰਹੇ ਆ।
ਨਹੀਂ, ਮੈਂ ਤੇ ਤਾਂ ਕਰਕੇ ਸਰ ਅਹ, ਬੇਨਤੀ ਕੀਤੀ ਸੀ ਕਿ ਮਤਲਬ
ਸਰ ਉਹ ਸਰ ਇੱਥੇ ਸਰ ਕਹਿੰਦੇ ਆ ਕਿ ਮੈਂ ਕੀ ਕਰਾਂ।
ਦੇਖੋ, ਆਪਾਂ ਬਾਤ ਸੁਣ ਸੁਣ ਮੇਰੀ ਗੱਲ, ਦੇਖੋ, ਇਹਦਾ ਸਪਸ਼ਟ ਇੱਕੋ ਹੀ ਕੰਮ ਹੈ ਵੀ ਤੁਹਾਡਾ ਜਿਹੜਾ ਆ ਮੰਗ ਉਹ ਜਾਇਜ਼ ਹੈ। ਮੈਂ ਮੈਂ ਇਹ ਕਹਿ ਰਿਹਾ ਤੁਹਾਡੇ ਨਾਲ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਵੀ ਜਿਹੜੀ ਗੱਲ ਦਾ ਜਿੱਥੋਂ ਹੱਲ ਹੋਣਾ ਆਪਾਂ ਉੱਥੇ ਹੱਲ ਕਰਾਂਗੇ ਨਾ, ਤਾਂ ਫੇਰ ਹੀ ਫੇਰ ਹੀ ਫਾਇਦਾ।
ਆਪਣਾ ਬੇਇਨਸਾਫੀ ਨਾ ਹੋਏ ਕਿਸੇ ਨਾਲ।
ਸਰ ਬੇਇਨਸਾਫੀ ਗੱਲ ਨਹੀਂ ਯਾਰ, ਜਦੋਂ ਤੁਸੀਂ
ਉਹ ਸਰ ਇੱਕ ਅਹੁਦੇਦਾਰ ਬੰਦਾ ਕਰ ਰਿਹਾ ਨਾ, ਫਿਰ ਇਹ ਚੀਜ਼ ਗਲਤ ਹੈ।
ਮਤਲਬ ਸਰ ਇੱਥੇ ਹੀ ਹੈ ਜੀ, ਆਪਣੇ ਸਾਹਿਬ ਦੇ ਦਫ਼ਤਰ ਦੇ ਬਾਹਰ ਅੰਦਰ।
ਸਰ ਮੁੰਡਾ ਜਿਹੜਾ
ਹਾਂਜੀ ਹਾਂਜੀ, ਉੱਤੇ ਪਹਿਲੇ ਹੀ ਪਰਚੇ ਆ ਸਰ।
ਬੋਲੇ ਸਰ ਕਰ ਰਹੇ ਜੀ ਗੱਲ। ਹਾਂਜੀ ਹਾਂਜੀ ਸਰ, ਕਰ ਰਹੇ ਜੀ ਗੱਲ, ਉੱਥੇ ਹੀ ਹੈ। ਠੀਕ ਹੈ।
ਇਹਨਾਂ ਨੇ ਜਦੋਂ ਦਿੱਤਾ ਤੇ ਪਰਚਾ
ਜਿੱਥੇ ਮੈਂ ਮੈਂ ਦੱਸਣਾ ਮੇਰੇ ਵੀਰ, ਆਹ ਤਾਂ ਨਹੀਂ ਝੁਠਲਾਇਆ ਜਾਣਾ।
ਨਹੀਂ, ਬਿਲਕੁਲ ਇਹ ਚੀਜ਼ ਤੇ ਮੈਂ ਸਾਹਮਣੇ ਹੈ।
ਦੋ ਹਜ਼ਾਰ ਸੱਤ ਦਾ ਬਰਥ ਹੈ ਕੁੜੀ ਦਾ, ਕਿੱਦਾਂ ਝੁਠਲਾ ਲਓਗੇ? ਝੁਠਲਾ ਹੀ ਨਹੀਂ ਸਕਦੇ।
ਸਰ
ਠੀਕ ਹੈ, ਇਹ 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 ਫਿਰ ਕੀ ਹੈ?
ਇਹਦੇ ਵਿੱਚ ਦੇਖੋ ਨਾਬਾਲਗ ਦਿੱਤੀ ਨਹੀਂ ਹੈਗੀ ਇਹਨਾਂ ਨੇ।
ਉਹਨਾਂ ਸਿੱਧਾ ਲਿਖਿਆ ਅਗਵਾ ਕਰਕੇ ਲੈ ਗਿਆ।
ਨਹੀਂ, ਉਮਰ ਤਾਂ ਨਹੀਂ ਲਿਖਿਆ ਉਹਨਾਂ ਨੇ?
ਨਹੀਂ
ਨਹੀਂ ਲਿਖਿਆ, ਕਿਤੇ ਜ਼ਿਕਰ ਹੀ ਨਹੀਂ ਕੀਤਾ ਸਰ।
ਪਲੱਸ ਵਨ ਚ ਪੜ੍ਹਦੀ ਸੀ, ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹੈ। ਦੇਖੋ, ਇੱਕ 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 ਸਿੰਪਲ ਜੀ ਗੱਲ ਹੈ ਕਿ ਜਦੋਂ ਆਪਾਂ ਕਿਸੇ ਦਾ ਬਿਆਨ ਲਿਖਦਾ, ਉਹਨੂੰ ਕਹਿੰਦਾ ਵੀ ਭਾਈ ਪੜ੍ਹ ਲੈ, ਤਾਂ ਪੜ੍ਹ ਕੇ ਸੁਣਾਇਆ ਜਾਂਦਾ ਉਹਨੂੰ।
ਤੁਹਾਨੂੰ ਮੈਂ ਦੱਸਣਾ
ਠੀਕ ਹੈ, ਕੋਈ ਗੱਲ ਨਹੀਂ, ਜਿਹੜਾ ਤੁਹਾਡੇ ਤੁਹਾਡੀ ਮੰਗ ਉਹ ਜਾਇਜ਼ ਹੈ।
ਸਰ ਉਹਨਾਂ ਨੂੰ ਪ੍ਰੂਫ ਅਸੀਂ ਤਿੰਨ ਚਾਰ ਦਿੱਤੇ, ਉਹਨਾਂ ਇੱਕ ਵੀ ਨਹੀਂ ਲਿਆ।
ਵੀਹ ਦਿਨ ਹੋ ਗਏ ਸਰ।
ਕੋਈ ਨਹੀਂ, ਕੋਈ ਗੱਲ ਨਹੀਂ
ਸਰ ਇਹ ਦਵਿੰਦਰ ਸਰ, ਇੱਕ ਚੀਜ਼ ਹੈ, ਜਦੋਂ ਕਿਸੇ ਨਾਲ ਮਿਸਬਿਹੇਵ ਵੀ ਨਾਲ ਹੁੰਦਾ ਨਾ, ਕਿ ਪਰਿਵਾਰ ਦੇ ਨਾਲ ਉਹ ਆਪਣੀ ਮੰਗ ਲੈ ਕੇ ਜਾਂਦਾ, ਤੇ ਉਹ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਵੀ ਪਤਾ ਨੈਚੁਰਲੀ ਹੈ, ਇਹ ਸਾਡੇ ਥਾਣਿਆਂ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ।
ਜਿਹੜੀ ਨਾਬਾਲਗ ਗਈ ਹੈ, ਇੱਕ ਉਹਨਾਂ ਨੇ ਕਹਿੰਦੇ ਵੀ ਮੇਰੇ ਵਿੱਚ ਡੇਟ ਵੀ ਲਿਖੀ ਕੁੜੀ ਦੀ ਉਮਰ। ਸਰਟੀਫਿਕੇਟ ਨਹੀਂ ਦਿੱਤਾ ਦਿੱਤੇ?
ਸਰ ਸਰ ਸਭ ਕੁਝ ਦਿੱਤਾ ਹੈ। ਅਸੀਂ ਥਾਣੇ 'ਚ ਜਾਂਦੇ ਹਾਂ, ਸਾਨੂੰ ਮਾਰਨ ਤੱਕ ਜਾਂਦਾ ਐਸਐਚਓ।
ਉਹ ਸਰ ਤੁਹਾਨੂੰ ਪਤਾ ਸਭ ਕੁਝ ਥਾਣਿਆਂ ਵਿੱਚ ਕੀ ਚੱਲਦਾ ਵਾ, ਕਿੱਦਾਂ ਕਿੱਦਾਂ ਪੈਸਾ ਕੋਈ ਪਤਾ ਤੁਹਾਨੂੰ ਆ।
ਇੱਕ ਸਾਡੀ ਬੇਨਤੀ ਹੈ ਸਰ, ਐਸਐਚਓ ਦੀ ਕਲਿੱਪ ਤੇ ਸੁਣੋ ਤੁਸੀਂ, ਸਾਨੂੰ ਕੀ ਕਹਿ ਰਿਹਾ। ਉਹ ਕਹਿੰਦਾ ਮੈਂ ਖੜੀ ਆ, ਜੋ ਲਾ ਲਓ ਜ਼ੋਰ, ਮੈਂ ਕਿੱਥੋਂ ਲਿਆ ਕੇ ਦਵਾਂ? ਇਹ ਕਿਹੜੇ ਵਰਲਡ ਉਹਦੇ? ਸੁਣੋ ਤਾਂ ਸਹੀ, ਸੁਣਾਓ ਯਾਰ, ਕਿਹੜੇ
ਸਰ ਇਹਨਾਂ ਤੋਂ ਵੀਡੀਓ ਲੈ ਲਓ ਤੁਸੀਂ।
ਕੋਈ
ਉਹ ਸਰ ਆ ਜੋ ਵੀ ਮੀਡੀਆ ਸਾਹਮਣੇ ਵੀ ਇਹ ਜਾਣਾ ਹੈਗਾ, ਇਹਨਾਂ ਤੇ ਇਹ ਜਿਹੜੇ ਮੁਲਾਜ਼ਮਾਂ ਨੇ ਗਲਤ ਕੀਤਾ, ਇਹਨਾਂ ਨੂੰ ਮਤਲਬ ਗੁੰਮਰਾਹ ਕੀਤਾ, ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਕਰੋ ਸਰ। ਸਰਕਾਰ ਦੀਆਂ ਜੋ ਗਾਈਡਲਾਈਨ ਨੇ, ਹਦਾਇਤਾਂ ਨੇ, ਉਹਦੇ ਮੁਤਾਬਕ ਕਾਰਵਾਈ ਜਿਹੜੀ ਆ ਠੋਕ ਵਜਾ ਕੇ ਕਰੋ। ਜਿਹੜੇ ਪੁਲਿਸ ਵਾਲੇ ਵਿੱਚ ਇਨਵੋਲਵਮੈਂਟ ਨੇ, ਇਹ ਵੀ ਇਹਨਾਂ ਇਹਨਾਂ ਦਾ ਵੀ ਸਾਰਾ ਚਿੱਠਾ ਜਿਹੜਾ ਸਾਹਮਣੇ।
ਸਰ ਸਰ ਸਾਡੀ ਗੱਡੀ ਸਾਡੀ ਗੱਡੀ ਤੇ ਜਾ ਕੇ ਬੰਦਾ ਅਸੀਂ ਲਿਆਉਣੇ ਚੁਕਾਉਂਦੇ ਆ, ਸ਼ਾਮ ਨੂੰ ਛੱਡ ਦਿੰਦੇ ਆ।
ਮੇਰੀ ਬੇਨਤੀ ਹੈ ਆਪਾਂ ਨਾ ਆਪਾਂ ਇੱਕ ਤਾਂ ਇੱਕ ਤਾਂ ਮਾਂ ਬਾਪਾ ਦੇ ਨਾ, ਇੱਕ ਤੁਸੀਂ ਜਿਹੜੇ ਸਾਡੇ ਮੋਤਬਾਰ ਆਏ ਹੋ, ਠੀਕ ਹੈ।
ਮੇਰੀ ਬੇਟੀ ਚਾਰ ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ, ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਕਿਹਨੂੰ ਮਿਲਣਾ ਹੈ?
ਅਸੀਂ ਡੀ ਐਸਐਸਪੀ ਨੂੰ ਮਿਲਣਾ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਜੇ ਕਿ ਤੁਹਾਨੂੰ ਕੱਲ ਬਾਰਾਂ ਵਜੇ ਤੱਕ ਲੜਕੀ ਬਰਾਮਦ ਕਰ ਲਾਂਗੇ।
ਮੇਰਾ ਨਾਮ ਕੁਲਦੀਪ ਸੀ, ਮੈਂ ਪੰਜਾਬ incharge legal action committee ਤੋਂ। ਸੋ ਜੋ ਅੱਜ ਦਾ ਮਸਲਾ ਸੀ, ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਮਿਲੇ ਆ, ਜੋ ਕਿ ਹਮਾਨ ਦਾ ਜੋ ਕਿ ਪਿਛਲੀ ਦਿਨੀ ਚਾਰ ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਸੋ ਚਾਰ ਤਰੀਕ ਤੋਂ ਬਾਅਦ ਇਹਨਾਂ ਨੇ ਕੋਈ ਐਫ ਆਈ ਆਰ ਨਹੀਂ ਥਾਣੇ ਵਿੱਚ ਕੀਤੀ। ਸੱਤ ਤਰੀਕ ਨੂੰ ਜਦੋਂ ਅਸੀਂ ਸਾਰਾ ਰਲ ਕੇ ਐਫ ਆਈ ਆਰ ਕਰਵਾਈ ਆ, ਐਫ ਆਈ ਆਰ ਨੰਬਰ ਬਾਈ ਆ, ਸੋ ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ ਆਈਓ ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ ਕਿਤੇ ਵੀ, ਦੱਸ ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦੇਣਾ ਕਿ ਅਸੀਂ ਆ ਰਹੇ ਹਾਂ। ਸੋ ਉੱਥੋਂ ਭੱਜ ਜਾਂਦੇ ਨੇ, ਉਹ ਦੋਸ਼ੀ ਫੜੇ ਨਹੀਂ ਜਾਂਦੇ। ਸੋ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਗ੍ਰਿਫਤਾਰ ਕੀਤਾ ਜਾਵੇ। ਜੋ ਪੀਟਰ ਮਸੀਹ ਆ, ਪਹਿਲਾਂ ਹੀ ਕ੍ਰਿਮੀਨਲ ਆ, ਉੱਤੇ ਪਹਿਲਾਂ ਹੀ ਪਰਚੇ ਨੇ, ਚੋਰੀਆਂ ਦੇ ਪਰਚੇ ਵੀ ਉਹਦੇ ਉੱਤੇ ਪਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹੋ ਜਿਹੇ ਲੋਕਾਂ ਨੂੰ ਖੁੱਲ੍ਹੇਆਮ ਨਾ ਛੱਡਿਆ ਜਾਏ, ਉਹਨਾਂ ਦਾ ਕੜੀ ਨੱਥ ਪਾਈ ਜਾਏ।
ਹੁਣ ਤੁਹਾਡੀ ਅਧਿਕਾਰੀ ਨਾਲ ਮੀਟਿੰਗ ਹੋਈ ਹੈ, ਕੀ ਆਸ਼ਵਾਸਨ ਜਿਹੜਾ ਦਿੱਤਾ ਗਿਆ?
ਸੋ ਸਾਡੇ ਉੱਚ ਅਧਿਕਾਰੀ ਨਾਲ ਅਹ, ਗੱਲਬਾਤ ਹੋਈ ਹੈ, ਡੀਐਸਪੀ ਸਾਡੇ ਮੋਹਨ ਸਾਹਿਬ ਜੀ ਬਹੁਤ ਹੀ ਰਿਸਪੈਕਟਡ ਨੇ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਕੱਲ ਤੱਕ ਜੋ ਵੀ ਆ ਕਾਰਵਾਈ ਬਣਦੀ ਕਰਕੇ ਕੁੜੀ ਬਰਾਮਦ ਕਰਕੇ ਤੁਹਾਡੇ ਹਵਾਲੇ ਕਰ ਦੇਵਾਂਗੇ। ਸੋ ਬਹੁਤ ਬਹੁਤ thanks ਉਹਨਾਂ ਦਾ, ਧੰਨਵਾਦ।
ਜੇ ਉਹ ਕੱਲ ਨਹੀਂ ਕਰਦੇ, ਫਿਰ ਅਗਲਾ ਤੁਹਾਡਾ ਕੀ ਹੋਏਗਾ?
ਸੋ ਜੇ ਕੱਲ ਅਸੀਂ ਉਹਨਾਂ ਦੁਪਹਿਰ ਤੱਕ ਦਾ ਕਿਹਾ, ਜੇ ਸ਼ਾਮ ਤੱਕ ਅਸੀਂ ਵੇਟ ਕਰਾਂਗੇ, ਅਗਰ ਉਹ ਨਹੀਂ ਕੁੜੀ ਬਰਾਮਦ ਕਰਕੇ ਦਿੰਦੇ, ਅਸੀਂ ਫਿਰ ਵੱਡਾ ਸੰਘਰਸ਼ ਕਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਰਾ ਕੁਝ ਹੋਣ ਤੋਂ ਪਹਿਲਾਂ ਹੀ ਸਾਰਾ ਕੁਝ ਸਮੇਟ ਲਿਆ ਜਾਏ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ। ਬਹੁਤ ਬਹੁਤ thanks, ਧੰਨਵਾਦ।